ਕੀ ਹਾਲ ਚਾਲ ਆ ਜੀ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਸਾਰੇ ਵੀਰ ਕਰੋ ਨੋਟ 17 ਜੂਨ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦਾ ਰਿਜ਼ਲਟ। ਪਹਿਲੀ ਬਾਜੀ ਪਿੰਡ ਸੇਖਾ, ਨੇੜੇ ਅਮਲੋਹ, ਕੁੱਲ ਕਬੂਤਰ 13, ਐਂਟਰੀ 1200। 1:05 ਤੇ ਦੋ ਕਬੂਤਰਾਂ 'ਚ ਸਾਂਝੀ ਹੋਈ। ਹਰਸ ਨਾਰੋ ਮਾਜਰਾ ਪੱਖੇ ਦਾ ਜੇਤੂ, ਜੀਵਨ ਰਾਮਗੜ੍ਹ ਸਰਦਾਰਾ। ਅਗਲੀ ਬਾਜੀ ਪਿੰਡ ਪੱਤੋ ਹੀਰਾ ਸਿੰਘ, ਜ਼ਿਲ੍ਹਾ ਮੋਗਾ, ਕੁੱਲ ਕਬੂਤਰ 17, ਐਂਟਰੀ 3200। 2:08 ਤੇ ਬਾਜੀ ਨਿਬੜੀ, 1-2 ਸਕਿੰਟ ਤੇ ਬਾਜੀ ਨਿਬੜੀ। ਪਹਿਲਾ ਇਨਾਮ ਨੀਲਾ ਬਾਂਦਰ ਫਰਿੱਜ 1500 ਦੀ ਜਿੱਤ, ਦੂਜਾ ਇਨਾਮ ਮਣੀ ਨੱਥੋਕੇ ਕੂਲਰ 1000 ਦੀ ਜਿੱਤ, ਤੀਜਾ ਇਨਾਮ ਹੈਵਨ ਪੱਖਾ 500 ਦੀ ਜਿੱਤ। ਅਗਲੀ ਬਾਜੀ ਪਿੰਡ ਫਤਿਹਗੜ੍ਹ ਕੋਰੋਟਾਨਾ, ਜ਼ਿਲ੍ਹਾ ਮੋਗਾ, ਕੁੱਲ ਕਬੂਤਰ 52, ਐਂਟਰੀ ਫੀਸ 3200। 2:15 ਤੇ ਪੰਜ ਕਬੂਤਰਾਂ 'ਚ ਸਾਂਝੀ ਹੋਈ। ਬਾਂਸਾ ਮਾੜੀ, ਗੋਰਾ ਕੈਨੇਡਾ, ਮਨਦੀਪ ਚੁੰਗਾ, ਬਰਾੜ USA, ਮੋਠਾ ਨੱਥੋਕੇ। ਪਹਿਲਾ ਨੰਬਰ ਬਣਾਇਆ ਬਾਂਸਾ ਮਾੜੀ, ਮੋਟਰਸਾਈਕਲ ਦਾ ਜੇਤੂ, 3 ਵਜੇ ਇਕੱਲਾ ਰਿਹਾ। ਦੂਜਾ ਇਨਾਮ ਮਨਦੀਪ ਚੁੰਗਾ, ਇਹ ਫਰਿੱਜ ਦਾ ਜੇਤੂ ਰਿਹਾ। ਦੋ ਹੀ ਇਨਾਮ ਸੀ ਇੱਥੇ, ਪਹਿਲਾ ਦੂਜਾ। ਪਿੰਡ ਕੋਰੇਵਾਲਾ, ਜ਼ਿਲ੍ਹਾ ਮੋਗਾ, ਕੁੱਲ ਕਬੂਤਰ 34, 2:50 ਤੇ ਪੰਜ ਕਬੂਤਰਾਂ 'ਚ ਸਾਂਝੀ ਹੋਈ। ਗੁਰਵੀਰ ਕੱਬਰ ਬੱਸਾ, ਤਾਰਾ ਲੰਗਿਆਣਾ, ਸ਼ੇਰ ਸਮਾਲਸਰ, ਗੁਰਪ੍ਰੀਤ ਸਲੀਣਾ, ਜੱਗਾ ਗੱਜਣਵਾਲਾ ਵਾਧੇ ਵਾਲੇ, ਤਾਰਾ ਲੰਗਿਆਣਾ, ਜੱਗਾ ਗੱਜਣਵਾਲਾ। ਪਹਿਲਾ ਇਨਾਮ ਸ਼ੇਰ ਸਮਾਲਸਰ ਫਰਿੱਜ ਦਾ ਜੇਤੂ, ਦੂਜਾ ਇਨਾਮ ਤਾਰਾ ਲੰਗਿਆਣਾ ਕੂਲਰ ਦਾ ਜੇਤੂ, ਤੀਜਾ ਇਨਾਮ ਜੱਗਾ ਗੱਜਣਵਾਲਾ, ਪਿੰਡ ਕੋਰੇਵਾਲਾ, ਜ਼ਿਲ੍ਹਾ ਮੋਗਾ। ਪਿੰਡ ਸੁਨਾਲ, ਐਂਟਰੀ ਫੀਸ 1700 ਰੁਪਏ, ਕੁੱਲ ਕਬੂਤਰ ਉੱਡੇ 26, 2:45 ਤੇ ਇਕੱਲਾ ਰਿਹਾ ਜੀਤ ਚਾਂਦਪੁਰਾ, ਟੋਨਾ ਕਾਣਾ ਖੇੜਾ ਗਰੁੱਪ, ਪਿੰਡ ਸੁਨਾਲ। ਪਿੰਡ ਵੱਡੇ ਭੰਮੇ, ਜ਼ਿਲ੍ਹਾ ਮਾਨਸਾ, ਕੁੱਲ ਕਬੂਤਰ 70, ਚਾਰ ਕਬੂਤਰਾਂ ਦੀ ਸਾਂਝੀ ਹੋਈ। ਬਿੱਲਾ ਮਾਖਾ, ਬਗੇਰਾ ਕਲੀਆ, ਅਮਨਾ ਝਨੀਰ, ਸੇਵਕ ਭੈਣੀ, ਵਾਧਾ ਕੱਲਾ, ਬਗੇਰਾ ਕਲੀਆ ਨੇ ਜਿੱਤਿਆ। ਇੱਕ ਬਾਈ ਸਾਰੇ ਕਬੂਤਰ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਦੋਂ ਵੀ ਗਰੁੱਪਾਂ 'ਚ ਕੋਈ ਅਪਡੇਟ ਦਿੰਦੇ ਹੁੰਦੇ ਹੋ, ਇੱਥੇ ਇੰਨੇ ਕਬੂਤਰ ਉੱਡੇ ਆ, ਇੰਨਿਆਂ ਨੂੰ ਉੱਲੇ ਲਾ ਕੇ ਇੰਨੇ ਕਬੂਤਰ ਕੱਟੇ ਗਏ, ਬਾਈ ਸਾਰੀ ਅਪਡੇਟ ਦਿਆ ਕਰੋ। ਇਕੱਲਾ ਐਂ ਨਾ ਕਿਹਾ ਕਰੋ ਅੱਜ ਉਸਤਾਦ ਦਾ ਰਹਿ ਗਿਆ, ਇੱਥੇ ਰਹਿ ਗਿਆ, ਇੱਥੇ ਸਿਰਾ ਕਰਾਤਾ। ਸਾਰੀ ਅਪਡੇਟ ਦਿਆ ਕਰੋ ਵੀਰੇ। ਅਸੀਂ ਵੀ ਅਗਾਂਹ ਅਪਡੇਟ ਬਣਾ ਕੇ ਪਾਉਣੀ ਹੁੰਦੀ ਆ, ਤੁਹਾਡੇ ਹੀ ਨਾਂ ਬਣਦਾ ਉਹਦੇ ਨਾਲ। ਸੋ ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀਆਂ ਅਪਡੇਟਾਂ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ।